ਸਾਰਿਆਂ ਨੂੰ ਸ਼੍ਰੀ ਗੁਰੁ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਅੱਜ ਪੰਜ ਨਵੰਬਰ ਦੋ ਹਜ਼ਾਰ ਪੱਚੀ ਤੇ ਅੱਜ ਆਪਾਂ ਨੇ ਸੁਲਤਾਨਪੁਰ ਨੂੰ ਜਾਣਾ। ਸ਼੍ਰੀ ਗੁਰੁ ਨਾਨਕ ਦੇਵ ਜੀ ਦੇ ਜਨਮ ਦਿਨ ਕਰਕੇ ਆਪਾਂ ਸੁਲਤਾਨਪੁਰ ਜਾਈਦਾ ਹਰ ਸਾਲ ਤੇ ਇਸ ਵਾਰੀ ਵੀ ਜਾਣਾ ਵਾ। ਆਪਣਾ ਕੰਮ ਛੱਡ ਕੇ ਮੰਡੀ 'ਚੋਂ ਤੇ ਜਾਣਾ। ਤੇ ਆਪਾਂ ਲਸਣ ਵੇਖਣ ਆਏ ਸੀ ਹੁਣ ਖੇਤ, ਤੇ ਲਸਣ ਜਿਹੜਾ ਨਿੱਕਾ ਕਿਤੇ ਕਿਤੇ ਨਾ ਪਰਾਲੀ ਚੋਂ ਨਿਕਲਿਆ ਬਾਹਰ ਨੂੰ, ਮਤਲਬ ਨਿਕਲਣਾ ਸ਼ੁਰੂ ਹੋ ਗਿਆ। ਮੈਂ ਇੱਥੇ ਦਿਖਾਉਣਾ ਤੁਹਾਨੂੰ। ਓਏ
ਆਵੇ ਆਹਾ ਆਹਾ।
ਤੇ ਇੱਧਰ ਪਰਾਲੀ ਦੀਆਂ ਗੱਠਾਂ ਰੱਖੀਆਂ ਹੋਈਆਂ ਬੱਬੂ ਨੇ ਰੱਖੀਆਂ ਮੱਝਾਂ ਵਾਸਤੇ। ਤੇ ਇੱਧਰ ਆਪਣਾ ਹਜੇ ਆ ਕਣਕ ਬੀਜਣੀ, ਜਿੱਥੇ ਉਹ ਵਿੱਚੋਂ ਜਿਹੜਾ ਹਲ ਨਾਲ ਨਾ ਪਰਾਲੀ ਇਕੱਠੀ ਕੀਤੀ ਸੀ ਇੱਧਰੋਂ, ਉਹ ਸਾਰੀ ਇੱਧਰ ਨੂੰ ਇੱਥੇ ਇਕੱਠੀ ਹੋ ਗਈ ਆ ਤੇ ਆਹ ਢੇਰੀਆਂ ਢੁਰੀਆਂ ਲਾਈਆਂ ਪਈਆਂ ਵਾ, ਠੀਕ ਆ। ਤੇ ਇਹ ਕੰਮ ਰਹਿ ਗਿਆ ਇਕੱਲਾ ਕਣਕ ਬੀਜਣ ਵਾਲਾ। ਅੱਜ ਆਪਾਂ ਜਾਣਾ ਉੱਧਰ ਤੇ ਕੱਲ੍ਹ ਨੂੰ ਵਾਪਸ ਹੀ, ਤੇ ਫਿਰ ਦੇਖਦੇ ਹਾਂ ਕਣਕ ਵਾਲੇ ਪਾਸੇ ਨੂੰ। ਤੇ ਪਤਾ ਨਹੀਂ ਮੰਡੀ ਦਾ ਬਾਅਦ ਚ ਗਿਆ ਜਾਣਾ ਕਿ ਨਹੀਂ ਗਿਆ ਜਾਣਾ, ਦੋ ਦਿਨ ਲੱਗੇ ਆ ਹਾਲੇ ਮੰਡੀ ਦੇ। ਤੇ ਚੱਲ ਕੋਈ ਗੱਲ ਨਹੀਂ, ਹਨਾ, ਸਾਰੇ ਹੀ ਕੰਮ ਜ਼ਰੂਰੀ ਆ ਜਿਹੜਾ ਜਿਹੜਾ ਕਰਨਾ ਵਾ। ਤੇ ਚਲੀਏ ਹੁਣ ਮਾੜੀ ਮੋਟੀ ਤਿਆਰੀ ਤਿਆਰੀ ਸ਼ਿਆਰੀ ਕਰੀਏ ਤੇ ਫਿਰ ਚੱਲਦੇ ਹਾਂ। ਗਿਆਰਾਂ ਵਜੇ ਤੁਰੀਏ ਜਾਂ ਬਾਰਾਂ ਵਜੇ ਤੁਰੀਏ ਤੇ ਸੁਲਤਾਨਪੁਰ ਨੂੰ ਅੱਜ ਚੱਲਦੇ ਹਾਂ, ਠੀਕ ਹੈ ਜੀ। ਤੇ ਲਸਣ ਮੈਂ ਕਿਹਾ ਗੇੜਾ ਮਾਰ ਕੇ ਆਈਏ, ਤੇ ਲਸਣ ਵਧੀਆ ਚਲੋ ਨਿਕਲਿਆ ਵਾ, ਠੀਕ, ਪਾਣੀ ਲੱਗਣ ਤੋਂ ਬਾਅਦ। ਇਹਨਾਂ ਦਾ ਵੀ ਇੱਧਰ ਨਿਕਲਿਆ ਦਿਸਦਾ, ਇਹਨਾਂ ਦੇ ਥੋੜ੍ਹਾ ਵੱਧ ਦਿਸਦਾ ਕਿਉਂਕਿ ਇਹਨਾਂ ਦੇ ਇੱਕ ਦਿਨ ਪਾਣੀ ਪਹਿਲਾਂ ਲੱਗ ਗਿਆ ਤੇ ਆਪਣੇ ਇੱਕ ਦਿਨ ਲੇਟ ਲੱਗ ਗਿਆ ਪਾਣੀ। ਤੇ ਚਲੋ ਵੇਖਿਓ ਫਿਰ ਵਲੌਗ ਨੂੰ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਦੇਖਿਓ ਤੇ ਦਿਖਾਉਂਦੇ ਆ ਫਿਰ ਅੱਜ ਸੁਲਤਾਨਪੁਰ ਲੋਧੀ ਦਾ ਦ੍ਰਿਸ਼। ਚਲੋ ਜੀ, ਲਓ ਵੀ ਦੋ ਵੱਜ ਕੇ ਦਸ ਮਿੰਟ ਹੋ ਗਏ, ਤਿਆਰੀ ਕਰ ਲਈ ਹੈ, ਲੇਟ ਹੋ ਗਏ ਕਾਫੀ। ਚਲੋ ਉੱਥੇ ਰਾਤ ਰਹਿਣਾ। ਕਿੱਟ 'ਚ ਕੰਬਲ ਪਾ ਲਿਆ ਕੱਲਾ ਤੇ ਇੱਕ ਪਾ ਲਈ ਜੈਕਟ ਪਾਉਣ ਨੂੰ, ਉੱਥੇ ਠੰਡ ਲੱਗੂਗੀ। ਤੇ ਹਵਾ ਅੱਜ ਚੱਲ ਰਹੀ ਹੈ ਪੱਛੋਂ ਵੱਲ ਦੀ, ਕੱਲ੍ਹ ਇੱਧਰੋਂ ਚੱਲਦੀ ਸੀ, ਅੱਜ ਇੱਧਰੋਂ ਉਰੇ ਨੂੰ ਉਹੀ ਮੁੜ ਪਈ ਪਿੱਛੇ ਨੂੰ। ਤੇ ਇੱਧਰ ਸਾਡਾ ਜੋਰਾ ਤਿਆਰ ਹੁੰਦਾ ਪਿਆ, ਉਹ ਵੇ ਇਹਦੀ ਵੀ ਨਲੀ ਵਗ ਗਈ ਤੇ ਲਸਣ ਵੀ ਬਣਦਾ ਪਿਆ ਸਾਡਾ। ਤੇ ਆਪਾਂ ਚੱਲੇ ਆ ਸੁਲਤਾਨਪੁਰ ਨੂੰ।
ਲਾ ਵੀ ਮੋਟਰਸਾਈਕਲ ਤੇ ਚਲੋ ਵੀ ਚਲੀਏ। ਆਹ ਫੋਨ ਮੈਂ ਕੀ ਕਰਨਾ? ਫੋਨ ਜਾ ਫੜਾਇਆ, ਮੰਮਾ ਨੂੰ ਫੜਾ ਦੇ, ਮੰਮਾ ਨੂੰ ਫੜਾ ਦੇ ਜਾ। ਲਓ ਜੀ, ਆਪਣੇ ਕੰਨੀਆਂ ਵਾਲੇ ਗੁਰਦੁਆਰੇ ਦੇ ਕੋਲ ਅਸੀਂ ਤੁਰ ਕੇ ਚੱਲੇ ਹਾਂ। ਮੋਟਰਸਾਈਕਲ ਅਸੀਂ ਮੋਟਰਸਾਈਕਲ ਅਸੀਂ ਦਿੱਤੇ ਆ ਲਾ ਤੇ ਹੁਣ ਅਸੀਂ ਚੱਲੇ ਆ ਕਿੱਥੇ? ਤੁਰ ਕੇ। ਹਾਂ, ਆ ਵੇਖੋ। ਹਾਂ,
ਵਾਹਿਗੁਰੂ ਸਾਹਿਬ।
ਐਤਕੀ ਅਸੀਂ ਚੱਲੇ ਆ ਚਾਰ ਜਣੇ ਤੇ ਗੁਰਦੁਆਰੇ ਤੋਂ ਟਰਾਲੀ ਪਈ ਤੁਰ। ਵਾਹ। ਲਓ ਵੀ ਮਿੱਤਰੋ, ਪਹੁੰਚ ਗਏ ਸੁਲਤਾਨਪੁਰ ਮੰਡੀ ਦੇ ਵਿੱਚ। ਪਾਰਕਿੰਗ 'ਚ ਲੱਗੀ ਸਾਡੀ, ਉੱਥੇ ਖੜ ਗਈ ਟਰਾਲੀ ਤੇ ਅਸੀਂ ਹੁਣ ਚੱਲੇ ਆ, ਵੱਧਦੇ ਹਾਂ ਹੌਲੀ ਹੌਲੀ ਗੁਰਦੁਆਰੇ ਵੱਲ ਨੂੰ। ਆਓ ਵੀ ਮਿੱਤਰੋ, ਹਨੇਰਾ ਹੋ ਚੱਲਿਆ ਵਾ। ਆਹ ਵੇਖੋ, ਗੁਰਦੁਆਰੇ ਨਾਲ ਨੂੰ ਅਸੀਂ ਵਧੇ ਜਾਂਦੇ ਆ। ਆਹ ਤਿੰਨ ਜਣੇ ਤੇ ਇੱਕ ਮੈਂ, ਚਾਰ ਜਣੇ ਅਸੀਂ ਇਕੱਠੇ
ਤੇਲ ਸੌ ਰੁਪਏ, ਸੌ ਰੁਪਏ, ਗਰਮ ਮਾਲ ਸੌ ਰੁਪਏ।
ਗੁਰਦੁਆਰੇ ਚੱਲਦੇ ਆ। ਚਾਹ ਪਕੌੜਿਆਂ ਦਾ ਲੰਗਰ ਜਿਹੜਾ ਛਕ ਕੇ ਤੇ ਹੁਣ ਗੁਰਦੁਆਰੇ ਵਾਲੇ ਨੂੰ ਵੱਧ ਕੇ ਮੱਥਾ ਟੇਕਦੇ ਆ ਪਹਿਲਾਂ। ਚੰਡੋਲ ਬੇੜਾ ਹੀ ਬਾਹਲਾ ਵੱਡਾ ਹਨਾ। ਵੀਹ ਰੁਪਏ ਮੇ ਆਹੋ ਆਵੇ ਦਿਖਦਾ ਹੀ ਨਹੀਂ ਨਾ ਕੁਛ ਵੀ।
ਇਧਰ ਕੀ ਚਲੋ ਆ ਜਾ ਸਤੂ।
ਮੇਰਾ ਸਰਦਾਰ ਆਤਾ ਹੈ, ਇਹ ਕੀ ਲੈਣ ਆਤਾ ਹੈ।
ਤੇ
ਦਸਾਂ ਦੋਵਾਂ ਦੀ ਕਿਰਤ ਕਮਾਈ ਖਾਂਦਾ ਤੂੰ। ਸੈਕਟਰੀ ਸਾਹਿਬ, ਦਸਾਂ ਦੋਵਾਂ ਦੀ ਕਿਰਤ ਕਮਾਈ ਖਾਂਦਾ ਤੂੰ। ਇੱਕ ਗੱਲ ਕਰਾਂ ਨਾ ਫਿਰ ਲੱਗਣੀ ਉਹ ਕਹਿੰਦਾ ਤੂੰ ਮੈਨੂੰ ਸਟੇਜ ਤੇ ਲਾ ਦੇ ਢਾਡੀ ਜਿਹੜੇ ਪਾਸੇ ਨੂੰ ਤੁਰ ਪਿਆ, ਪਰ ਗੱਲ ਸੱਚੀ ਕਰਨ ਲੱਗਾ।
ਉਹ ਦੇਖੀਏ ਜਾ ਕੇ ਬ੍ਰੇਕ ਡਾਂਸ। ਜਹਾਜ਼ ਲੈਂਡ ਕਰਦਾ ਤੇ ਜਹਾਜ਼ ਚੜ੍ਹਦਾ ਤੇ ਲੈਂਡ ਕਰਦਾ। ਉਹ ਟ੍ਰੇਨ ਲੰਮੀ ਆ। ਲਓ ਜੀ, ਰਾਤ ਦੇ ਸਵਾ ਬਾਰਾਂ, ਸਾਢੇ ਬਾਰਾਂ ਦਾ ਟਾਈਮ ਹੋ ਗਿਆ। ਲਓ ਜੀ, ਸਰੋਵਰ।